ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਭਾਗ ਇੱਕ। Sat Sri Akal ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਗੱਲ ਕਰਾਂਗੇ ਉਹ ਮਹਾਨ ਸ਼ਖਸੀਅਤ ਦੀ ਜਿਸ ਨੂੰ ਦੁਨੀਆ ਹਿੰਦ ਦੀ ਚਾਦਰ ਕਹਿੰਦੀ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹ ਉਹ ਗੁਰੂ ਸਨ ਜਿਨ੍ਹਾਂ ਨੇ ਆਪਣਾ ਸੀਸ ਦੇ ਕੇ ਧਰਮ, ਇਨਸਾਨੀਅਤ ਅਤੇ ਆਜ਼ਾਦੀ ਦੀ ਰੱਖਿਆ ਕੀਤੀ। ਚਲੋ ਦੋਸਤੋ, ਆਓ ਸ਼ੁਰੂ ਕਰੀਏ ਇਸ ਪ੍ਰੇਰਨਾਦਾਇਕ ਯਾਤਰਾ ਨੂੰ ਪਿਆਰ ਤੇ ਸ਼ਰਧਾ ਨਾਲ। ਬਚਪਨ ਤੇ ਜਨਮ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਅੰਮ੍ਰਿਤਸਰ ਵਿੱਚ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਹੋਇਆ ਸੀ। ਤੁਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੋਟੇ ਪੁੱਤਰ ਸਨ। ਮਾਤਾ ਜੀ ਦਾ ਨਾਮ ਸੀ ਮਾਤਾ ਨਾਨਕੀ ਜੀ। ਉਹ ਸਮਾਂ ਸੀ ਜਦੋਂ ਸਿੱਖ ਧਰਮ ਆਪਣੀ ਮਜ਼ਬੂਤ ਨੀਂਹ ਰੱਖ ਰਿਹਾ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਵਿੱਚ ਮੀਰੀ ਤੇ ਪੀਰੀ ਦੀ ਪਰੰਪਰਾ ਸ਼ੁਰੂ ਕੀਤੀ ਸੀ, ਜਿਸ ਦਾ ਮਤਲਬ ਸੀ ਰੂਹਾਨੀਅਤ ਨਾਲ-ਨਾਲ ਤਾਕਤ ਤੇ ਇਨਸਾਫ ਦੀ ਭਾਵਨਾ ਵੀ। ਬਚਪਨ ਤੋਂ ਹੀ ਗੁਰੂ ਤੇਗ ਬਹਾਦਰ ਜੀ ਬਹੁਤ ਸ਼ਾਂਤ, ਗੰਭੀਰ ਅਤੇ ਧਿਆਨ ਵਿੱਚ ਲੀਨ ਰਹਿਣ ਵਾਲੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜਿਹੀ ਰੌਸ਼ਨੀ ਸੀ ਜੋ ਮਨੁੱਖ ਨੂੰ ਅੰਦਰੋਂ ਛੂਹ ਲੈਂਦੀ ਸੀ। ਉਹਨਾਂ ਨੂੰ ਬਚਪਨ 'ਚ ਹੀ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਦੀ ਸਿਖਲਾਈ ਵੀ ਮਿਲੀ ਸੀ। ਪਰ ਜਿੱਥੇ ਉਹ ਹਥਿਆਰਾਂ ਵਿੱਚ ਨਿਪੁੰਨ ਸਨ, ਉੱਥੇ ਉਹਨਾਂ ਦਾ ਦਿਲ ਸ਼ਬਦ ਸਿਮਰਨ ਤੇ ਭਗਤੀ ਵਿੱਚ ਲੀਨ ਰਹਿੰਦਾ ਸੀ। ਗੁਰੂ ਤੇਗ ਬਹਾਦਰ ਜੀ ਦਾ ਬਾਲ ਨਾਮ ਸੀ ਤਿਆਗਮਲ, ਪਰ ਜਦੋਂ ਉਹਨਾਂ ਨੇ ਤੇਰਾਂ ਸਾਲ ਦੀ ਉਮਰ ਵਿੱਚ ਮੁਗਲਾਂ ਦੇ ਖਿਲਾਫ ਲੜਾਈ 'ਚ ਅਦਭੁਤ ਸ਼ੌਰਿਆ ਵਿਖਾਇਆ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿਆਰ ਨਾਲ ਉਸੇ ਦਿਨ ਤੋਂ ਉਹਨਾਂ ਦਾ ਨਾਮ ਰੱਖਿਆ ਤੇਗ ਬਹਾਦਰ। ਉਹਨਾਂ ਨੇ ਜੰਗ ਵਿੱਚ ਜਿੱਤ ਤੋਂ ਵੱਧ ਇਨਸਾਨੀਅਤ ਤੇ ਈਮਾਨ ਦੀ ਕੀਮਤ ਸਿੱਖੀ। ਉਹ ਕਹਿੰਦੇ ਸਨ, ਜੰਗ ਦਾ ਮੈਦਾਨ ਸਿਰਫ ਤਲਵਾਰ ਨਾਲ ਨਹੀਂ, ਸੱਚਾਈ ਨਾਲ ਜਿੱਤਿਆ ਜਾਂਦਾ ਹੈ। ਪਰਿਵਾਰ ਅਤੇ ਵਿਆਹ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਮਾਤਾ ਗੁਜਰੀ ਜੀ ਨਾਲ ਹੋਇਆ ਸੀ। ਇਹ ਵਿਆਹ ਬਹੁਤ ਸਾਦਗੀ ਨਾਲ ਹੋਇਆ ਤੇ ਦੋਹਾਂ ਦਾ ਜੀਵਨ ਗਹਿਰੇ ਪਿਆਰ, ਭਗਤੀ ਅਤੇ ਨਿਮਰਤਾ ਨਾਲ ਭਰਪੂਰ ਸੀ। ਮਾਤਾ ਗੁਜਰੀ ਜੀ ਹਮੇਸ਼ਾ ਗੁਰੂ ਜੀ ਦੀ ਆਤਮਿਕ ਯਾਤਰਾ ਵਿੱਚ ਸਾਥੀ ਰਹੀਆਂ। ਉਹਨਾਂ ਦਾ ਇੱਕ ਪੁੱਤਰ ਹੋਇਆ ਗੋਬਿੰਦ ਰਾਏ ਜੀ, ਜੋ ਬਾਅਦ ਵਿੱਚ ਦਸਵੇਂ ਗੁਰੂ ਬਣੇ। ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋਤ-ਜੋਤ ਸਮਾਉਣ ਤੋਂ ਬਾਅਦ ਗੁਰਤਾ ਦੀ ਗੱਦੀ ਗੁਰੂ ਹਰਰਾਏ ਸਾਹਿਬ ਜੀ ਨੂੰ ਮਿਲੀ। ਉਸ ਸਮੇਂ ਗੁਰੂ ਤੇਗ ਬਹਾਦਰ ਜੀ ਬਕਾਲਾ ਸਾਹਿਬ ਵਿੱਚ ਧਿਆਨ ਤੇ ਸਿਮਰਨ ਵਿੱਚ ਲੀਨ ਹੋ ਗਏ। ਉਹਨਾਂ ਨੇ ਲੰਬੇ ਸਮੇਂ ਤੱਕ ਇਕਾਂਤ ਵਿੱਚ ਰਹਿ ਕੇ ਰੱਬ ਨਾਲ ਜੋੜ ਬਣਾਇਆ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਦੇਹ ਤਿਆਗਣ ਤੋਂ ਪਹਿਲਾਂ ਕਿਹਾ, ਬਾਬਾ ਬਕਾਲੇ, ਤਾਂ ਸਾਰੇ ਸਿੱਖ ਬਕਾਲਾ ਪਹੁੰਚੇ। ਉੱਥੇ ਕਈ ਲੋਕ ਆਪਣੇ ਆਪ ਨੂੰ ਗੁਰੂ ਕਹਿ ਬੈਠੇ ਸਨ, ਪਰ ਇੱਕ ਸੱਚਾ ਸਿੱਖ ਭਾਈ ਮੱਖਣ ਸ਼ਾਹ ਲੁਬਾਣਾ ਸੱਚ ਦੀ ਤਲਾਸ਼ ਵਿੱਚ ਸੀ। ਉਹਨੇ ਪ੍ਰੀਖਿਆ ਲਈ ਸਾਰਿਆਂ ਨੂੰ ਪੰਜ ਮੋਹਰਾਂ ਦਿੱਤੀਆਂ, ਪਰ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਮਿਲਿਆ ਤਾਂ ਉਹਨਾਂ ਨੇ ਆਪ ਹੀ ਕਿਹਾ, ਤੂੰ ਮੈਨੂੰ ਪੰਜ ਸੌ ਮੋਹਰਾਂ ਦਾ ਵਾਅਦਾ ਕੀਤਾ ਸੀ।
ਭਾਈ ਮੱਖਣ ਸ਼ਾਹ ਤੁਰੰਤ ਸਮਝ ਗਿਆ ਕਿ ਇਹੀ ਸੱਚੇ ਗੁਰੂ ਹਨ ਤੇ ਛੱਤ ਤੇ ਚੜ੍ਹ ਕੇ ਚੀਕਿਆ, "ਗੁਰੂ ਲੱਭ ਗਿਆ, ਗੁਰੂ ਲੱਭ ਗਿਆ!" ਇਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੇ ਸੋਲਾਂ ਸੌ ਚੌਂਹਠ ਵਿੱਚ ਗੁਰਤਾ ਦੀ ਗੱਦੀ ਸੰਭਾਲੀ। ਉਪਦੇਸ਼ ਤੇ ਪ੍ਰਚਾਰ ਯਾਤਰਾਵਾਂ। ਗੁਰੂ ਜੀ ਨੇ ਗੱਦੀ ਸੰਭਾਲਣ ਤੋਂ ਬਾਅਦ ਆਪਣੀ ਪ੍ਰਚਾਰ ਯਾਤਰਾ ਸ਼ੁਰੂ ਕੀਤੀ। ਉਹਨਾਂ ਨੇ ਪੰਜਾਬ, ਬੰਗਾਲ, ਅਸਾਮ, ਬਿਹਾਰ, ਉੜੀਸਾ ਅਤੇ ਉੱਤਰ ਪ੍ਰਦੇਸ਼ ਤੱਕ ਦੌਰੇ ਕੀਤੇ। ਉਹ ਹਰ ਥਾਂ ਲੋਕਾਂ ਨੂੰ ਸੱਚਾਈ, ਸਿਮਰਨ ਤੇ ਨਿਮਰਤਾ ਦਾ ਸੰਦੇਸ਼ ਦਿੰਦੇ ਸਨ। ਉਹ ਕਹਿੰਦੇ ਸਨ, ਧਨ ਤੇ ਤਾਕਤ ਸਮੇਂ ਦੇ ਨਾਲ ਮੁੱਕ ਜਾਂਦੇ ਹਨ, ਪਰ ਸੱਚਾਈ ਤੇ ਨਾਮ ਹਮੇਸ਼ਾ ਰਹਿੰਦੇ ਹਨ। ਗੁਰੂ ਜੀ ਨੇ ਕਈ ਥਾਵਾਂ ਤੇ ਸੰਗਤਾਂ ਵਸਾਈਆਂ, ਜਿਵੇਂ ਅਨੰਦਪੁਰ ਸਾਹਿਬ, ਧੂਬਰੀ, ਅਸਾਮ ਤੇ ਪਟਨਾ ਸਾਹਿਬ। ਪਟਨਾ ਹੀ ਉਹ ਥਾਂ ਸੀ ਜਿੱਥੇ ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਉਹਨਾਂ ਦੀ ਬਾਣੀ ਤੇ ਵਿਚਾਰਧਾਰਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਉਹ ਬਾਣੀ ਮਨੁੱਖੀ ਜੀਵਨ ਦੇ ਗਹਿਰੇ ਅਰਥ ਸਮਝਾਉਂਦੀ ਹੈ। ਉਹਨਾਂ ਦੀ ਬਾਣੀ ਵਿੱਚ ਸ਼ਾਂਤੀ, ਧੀਰਜ ਤੇ ਆਤਮਕਤਾ ਦਾ ਸੁੰਦਰ ਮਿਲਾਪ ਹੈ। ਉਹ ਲੋਕਾਂ ਨੂੰ ਸਿਖਾਉਂਦੇ ਸਨ ਕਿ ਜੀਵਨ ਦਾ ਅਸਲੀ ਮਕਸਦ ਹੈ ਰੱਬ ਨਾਲ ਜੋੜ ਬਣਾਉਣਾ ਤੇ ਸੱਚ ਦੀ ਰਾਹ ਤੇ ਟਿਕੇ ਰਹਿਣਾ। ਅਨੰਦਪੁਰ ਸਾਹਿਬ ਦੀ ਸਥਾਪਨਾ। ਗੁਰੂ ਜੀ ਨੇ ਚੱਕ ਨਾਨਕੀ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ, ਜਿੱਥੇ ਸਿੱਖਾਂ ਨੂੰ ਇਕੱਠਾ ਕਰਕੇ ਉਹਨਾਂ ਨੇ ਧਾਰਮਿਕ ਤੇ ਆਤਮਿਕ ਸਿੱਖਿਆ ਦਿੱਤੀ। ਇਹ ਥਾਂ ਬਾਅਦ ਵਿੱਚ ਸਿੱਖ ਇਤਿਹਾਸ ਦਾ ਮਹੱਤਵਪੂਰਨ ਕੇਂਦਰ ਬਣੀ। ਇੱਥੇ ਹੀ ਗੁਰੂ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚੀ ਸਿੱਖਿਆ ਦਿੱਤੀ। ਇਹ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਦਾ ਪਹਿਲਾ ਭਾਗ, ਜਿਸ ਵਿੱਚ ਅਸੀਂ ਵੇਖਿਆ ਉਹਨਾਂ ਦਾ ਬਚਪਨ, ਗੁਰਤਾ ਪ੍ਰਾਪਤੀ ਤੇ ਉਪਦੇਸ਼ਾਂ ਦੀ ਯਾਤਰਾ। ਅਗਲੇ ਭਾਗ ਵਿੱਚ ਅਸੀਂ ਜਾਣਾਂਗੇ ਕਿਵੇਂ ਉਹਨਾਂ ਨੇ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਈ, ਕਿਵੇਂ ਕਸ਼ਮੀਰੀ ਪੰਡਤਾਂ ਦੀ ਰੱਖਿਆ ਲਈ ਆਪਣਾ ਬਲੀਦਾਨ ਦਿੱਤਾ ਤੇ ਕਿਵੇਂ ਉਹਨਾਂ ਨੇ ਅਗਲੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਚੁਣਿਆ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਭਾਗ ਦੋ। ਉਹ ਸਮਾਂ ਸੀ ਜਦੋਂ ਮੁਗਲ ਬਾਦਸ਼ਾਹ ਔਰੰਗਜ਼ੇਬ ਦਾ ਰਾਜ ਸੀ। ਉਸ ਨੇ ਸਾਰੇ ਦੇਸ਼ ਵਿੱਚ ਧਾਰਮਿਕ ਜ਼ੁਲਮ ਦੀ ਹੱਦ ਪਾਰ ਕਰ ਦਿੱਤੀ ਸੀ। ਲੋਕਾਂ ਨੂੰ ਜ਼ਬਰਦਸਤੀ ਇਸਲਾਮ ਕਬੂਲ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਸੀ। ਉਸੇ ਸਮੇਂ ਕਸ਼ਮੀਰ ਦੇ ਪੰਡਤ, ਜੋ ਆਪਣੇ ਧਰਮ ਤੇ ਟਿਕੇ ਰਹਿਣਾ ਚਾਹੁੰਦੇ ਸਨ, ਉਹਨਾਂ ਨੂੰ ਕਿਸੇ ਅਜਿਹੇ ਸ਼ਖਸ ਦੀ ਲੋੜ ਸੀ ਜੋ ਜ਼ੁਲਮ ਦੇ ਖਿਲਾਫ ਖੜ ਸਕੇ। ਉਹ ਸਿੱਧੇ ਅਨੰਦਪੁਰ ਸਾਹਿਬ ਪਹੁੰਚੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਏ। ਕਸ਼ਮੀਰੀ ਪੰਡਤਾਂ ਦੀ ਪੁਕਾਰ। ਜਦੋਂ ਉਹਨਾਂ ਨੇ ਗੁਰੂ ਸਾਹਿਬ ਨੂੰ ਆਪਣਾ ਦਰਦ ਸੁਣਾਇਆ, ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਗੁਰੂ ਜੀ ਚੁੱਪਚਾਪ ਬੈਠੇ ਸੁਣਦੇ ਰਹੇ। ਉਹਨਾਂ ਦੇ ਅੰਦਰੋਂ ਇੱਕ ਗਹਿਰਾ ਸੰਦੇਸ਼ ਉੱਠਿਆ: ਜੇ ਧਰਮ ਦੀ ਰੱਖਿਆ ਲਈ ਕੋਈ ਆਪਣਾ ਸੀਸ ਨਹੀਂ ਦਿੰਦਾ, ਤਾਂ ਇਹ ਧਰਤੀ ਆਪਣੀ ਰੌਸ਼ਨੀ ਖੋ ਬੈਠੇਗੀ।
ਗੁਰੂ ਜੀ ਨੇ ਫਿਰ ਆਪਣੇ ਨੌਜਵਾਨ ਪੁੱਤਰ ਗੋਬਿੰਦ ਰਾਏ ਜੀ ਵੱਲ ਵੇਖਿਆ ਤੇ ਪੁੱਛਿਆ, ਪੁੱਤਰ ਦੱਸ, ਇਸ ਸਮੇਂ ਧਰਮ ਦੀ ਰੱਖਿਆ ਕੌਣ ਕਰ ਸਕਦਾ ਹੈ? ਗੋਬਿੰਦ ਰਾਏ ਜੀ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਪਿਤਾ ਜੀ, ਇਸ ਤੋਂ ਵੱਡਾ ਕੋਈ ਨਹੀਂ ਜੋ ਆਪਣਾ ਸੀਸ ਦੇ ਸਕੇ। ਇਹ ਬੋਲ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਫੈਸਲਾ ਕਰ ਲਿਆ, ਉਹ ਆਪਣੇ ਜੀਵਨ ਨੂੰ ਧਰਮ ਦੀ ਰੱਖਿਆ ਲਈ ਸਮਰਪਿਤ ਕਰਨਗੇ। ਦਿੱਲੀ ਦੀ ਯਾਤਰਾ, ਔਰੰਗਜ਼ੇਬ ਨਾਲ ਮੁਲਾਕਾਤ। ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਪਹੁੰਚੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੂੰ ਚਾਂਦਨੀ ਚੌਂਕ ਦੇ ਕਿਲੇ ਵਿੱਚ ਕੈਦ ਕਰ ਦਿੱਤਾ ਗਿਆ। ਔਰੰਗਜ਼ੇਬ ਨੇ ਉਹਨਾਂ ਨੂੰ ਤਿੰਨ ਚੋਣਾਂ ਦਿੱਤੀਆਂ: ਇਸਲਾਮ ਕਬੂਲ ਕਰੋ, ਚਮਤਕਾਰ ਦਿਖਾਓ, ਮੌਤ ਸਵੀਕਾਰ ਕਰੋ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਾਂਤੀ ਨਾਲ ਕਿਹਾ, ਧਰਮ ਦੀ ਆਜ਼ਾਦੀ ਹਰੇਕ ਇਨਸਾਨ ਦਾ ਹੱਕ ਹੈ। ਮੈਨੂੰ ਕੋਈ ਡਰਾ ਨਹੀਂ ਸਕਦਾ ਤੇ ਮੈਂ ਕਿਸੇ ਨੂੰ ਡਰਾਉਂਦਾ ਨਹੀਂ। ਇਹ ਸ਼ਬਦ ਔਰੰਗਜ਼ੇਬ ਦੇ ਸਾਮਰਾਜ ਲਈ ਗੜਗੜਾਹਟ ਬਣ ਗਏ। ਸਿੱਖ ਸਾਥੀਆਂ ਦਾ ਬਲੀਦਾਨ। ਗੁਰੂ ਜੀ ਦੇ ਸੰਗੀ ਇੱਕ ਇੱਕ ਕਰਕੇ ਬਲੀਦਾਨ ਦੇ ਗਏ। ਇਹ ਉਹ ਆਤਮਾ ਸਨ ਜਿਨ੍ਹਾਂ ਨੇ ਗੁਰੂ ਦੀ ਰਾਹ ਵਿੱਚ ਆਪਣਾ ਸਰੀਰ, ਆਪਣਾ ਸਾਹ ਵੀ ਅਰਪਣ ਕਰ ਦਿੱਤਾ। ਉਹ ਜਾਣਦੇ ਸਨ ਕਿ ਹੁਣ ਮੌਤ ਸਾਹਮਣੇ ਖੜੀ ਹੈ, ਪਰ ਉਹਨਾਂ ਦੇ ਚਿਹਰੇ ਤੇ ਨਾ ਕੋਈ ਡਰ ਸੀ, ਨਾ ਹੀ ਕੋਈ ਗਿਲਾ। ਸਿਰਫ ਇੱਕ ਸ਼ਬਦ, ਵਾਹਿਗੁਰੂ, ਵਾਹਿਗੁਰੂ। ਭਾਈ ਮਤੀ ਦਾਸ ਜੀ ਨੂੰ ਕਾਠ ਦੇ ਥੰਮਿਆਂ ਵਿੱਚ ਬੰਨ੍ਹ ਦਿੱਤਾ ਗਿਆ। ਉਹਨਾਂ ਦੇ ਸਾਹਮਣੇ ਗੁਰੂ ਜੀ ਖੜੇ ਸਨ। ਸੈਨਿਕਾਂ ਨੇ ਆਰਾ ਚਲਾਉਣਾ ਸ਼ੁਰੂ ਕੀਤਾ, ਪਰ ਮਤੀ ਦਾਸ ਜੀ ਦੀ ਜੀਭ ਤੇ ਸਿਰਫ ਨਾਮ ਸੀ, ਵਾਹਿਗੁਰੂ, ਵਾਹਿਗੁਰੂ। ਉਹਨਾਂ ਦਾ ਸਰੀਰ ਚੀਰਿਆ ਗਿਆ, ਪਰ ਰੂਹ ਨਹੀਂ ਡਰੀ। ਉਹ ਸ਼ਬਦ, ਉਹ ਦਰਦ, ਉਹ ਵਿਸ਼ਵਾਸ ਅੱਜ ਵੀ ਹਵਾ ਵਿੱਚ ਗੂੰਜਦਾ ਹੈ। ਫਿਰ ਵਾਰੀ ਆਈ ਭਾਈ ਦਿਆਲਾ ਜੀ ਦੀ। ਉਹਨਾਂ ਨੂੰ ਉਬਲਦੇ ਪਾਣੀ ਦੇ ਡੋਲੇ ਵਿੱਚ ਸੁੱਟ ਦਿੱਤਾ ਗਿਆ, ਪਰ ਉਹਨਾਂ ਨੇ ਚੀਕ ਨਹੀਂ ਮਾਰੀ। ਸਗੋਂ ਗਰਮ ਪਾਣੀ ਦੇ ਛਿਲਕਿਆਂ ਵਿੱਚੋਂ ਵੀ ਵਾਹਿਗੁਰੂ ਦੀ ਆਵਾਜ਼ ਉੱਠੀ, ਜਿਵੇਂ ਉਹਨਾਂ ਦਾ ਹਰ ਸਾਹ ਭਗਤੀ ਦਾ ਰਾਗ ਬਣ ਗਿਆ ਹੋਵੇ। ਤੇ ਫਿਰ ਭਾਈ ਸਤੀ ਦਾਸ ਜੀ, ਉਹਨਾਂ ਨੂੰ ਰੂਈ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਗਈ। ਜਦੋਂ ਅੱਗ ਦੀਆਂ ਲਪਟਾਂ ਉੱਚੀਆਂ ਚੜ੍ਹੀਆਂ, ਉਹਨਾਂ ਨੇ ਅੱਖਾਂ ਬੰਦ ਕਰਕੇ ਸ਼ਾਂਤੀ ਨਾਲ ਕਿਹਾ, ਵਾਹਿਗੁਰੂ, ਮੇਰਾ ਸਰੀਰ ਸੜ ਸਕਦਾ ਹੈ, ਪਰ ਮੇਰਾ ਵਿਸ਼ਵਾਸ ਨਹੀਂ। ਉਹ ਦ੍ਰਿਸ਼, ਚਾਂਦਨੀ ਚੌਂਕ ਦੀ ਮਿੱਟੀ ਵਿੱਚ ਉਹ ਸ਼ਹੀਦਾਂ ਦਾ ਲਹੂ ਮਿਲ ਰਿਹਾ ਸੀ, ਪਰ ਉੱਥੇ ਡਰ ਨਹੀਂ ਸੀ, ਸਿਰਫ ਸ਼ਰਧਾ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਉਹ ਸਭ ਦੇਖ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਦਰਦ ਨਹੀਂ, ਰੱਬ ਲਈ ਸਵੀਕਾਰਤਾ ਸੀ। ਉਹ ਜਾਣਦੇ ਸਨ ਕਿ ਇਹ ਸ਼ਹਾਦਤ ਧਰਤੀ ਨੂੰ ਨਵੀਂ ਰੋਸ਼ਨੀ ਦੇ ਜਾਵੇਗੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਲੀਦਾਨ। ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ, ਦਿੱਲੀ ਦਾ ਚਾਂਦਨੀ ਚੌਕ। ਲੱਖਾਂ ਲੋਕ ਇਕੱਠੇ ਹੋਏ ਸਨ। ਸੂਰਜ ਦੀ ਰੋਸ਼ਨੀ ਵਿੱਚ ਇੱਕ ਪਵਿੱਤਰ ਚਮਕ ਸੀ, ਜਿਵੇਂ ਆਕਾਸ਼ ਖੁਦ ਰੁਕ ਗਿਆ ਹੋਵੇ ਗੁਰੂ ਦੀ ਜੋਤ ਦੇਖਣ ਲਈ। ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਾਂਤ ਬੈਠੇ ਸਨ। ਮੱਥੇ ਤੇ ਰੋਸ਼ਨੀ, ਚਿਹਰੇ ਤੇ ਸ਼ਾਂਤੀ। ਕੋਈ ਡਰ ਨਹੀਂ, ਸਿਰਫ ਨਾਮ ਜਪ।
ਉਹਨਾਂ ਦੇ ਹੋਂਠ ਹੌਲੇ-ਹੌਲੇ ਕਹਿ ਰਹੇ ਸਨ, ਵਾਹਿਗੁਰੂ, ਵਾਹਿਗੁਰੂ। ਜਲਾਦ ਨੇ ਹੱਥ ਵਿੱਚ ਤਲਵਾਰ ਉਠਾਈ। ਹਵਾ ਖਾਮੋਸ਼ ਹੋ ਗਈ। ਉਹ ਤਲਵਾਰ ਚੱਲੀ, ਪਰ ਉਸ ਨਾਲ ਸਿਰਫ ਇੱਕ ਸਰੀਰ ਵਿਛੜਿਆ ਨਹੀਂ, ਇੱਕ ਯੁੱਗ ਦੀ ਸ਼ਾਨ ਉੱਚੀ ਹੋ ਗਈ। ਗੁਰੂ ਦਾ ਸੀਸ ਧਰਤੀ ਤੇ ਡਿੱਗਿਆ, ਪਰ ਉਹ ਧਰਤੀ ਪਵਿੱਤਰ ਹੋ ਗਈ। ਉਹ ਪਲ ਸਾਰੀ ਇਨਸਾਨੀਅਤ ਲਈ ਇੱਕ ਨਵੀਂ ਸ਼ੁਰੂਆਤ ਬਣ ਗਿਆ। ਉਸੇ ਸਮੇਂ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੇ ਪ੍ਰਾਣਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਗੁਰੂ ਜੀ ਦਾ ਸਰੀਰ ਚੁੱਪਕੇ ਨਾਲ ਰਾਤ ਨੂੰ ਕੱਢਿਆ ਤੇ ਆਪਣੇ ਘਰ ਨੂੰ ਅੱਗ ਲਾ ਦਿੱਤੀ, ਤਾਂ ਜੋ ਕੋਈ ਸਮਝ ਨਾ ਸਕੇ ਕਿ ਉਹਨਾਂ ਨੇ ਕੀ ਕੀਤਾ। ਉਸੇ ਥਾਂ ਤੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਖੜਾ ਹੈ, ਗੁਰੂ ਜੀ ਦੇ ਅਮਰ ਬਲੀਦਾਨ ਦਾ ਨਿਸ਼ਾਨ। ਤੇ ਉਹ ਸੀਸ ਭਾਈ ਜੀਠਾ ਜੀ, ਬਾਅਦ ਵਿੱਚ ਭਾਈ ਜੀਵਨ ਸਿੰਘ, ਉਹਨਾਂ ਨੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਗੁਰੂ ਜੀ ਦਾ ਸੀਸ ਚੁੱਪਕੇ ਨਾਲ ਅਨੰਦਪੁਰ ਸਾਹਿਬ ਪਹੁੰਚਾਇਆ। ਜਦੋਂ ਮਾਤਾ ਗੁਜਰੀ ਜੀ ਤੇ ਨੌਜਵਾਨ ਗੋਬਿੰਦ ਰਾਏ ਜੀ ਨੇ ਉਹ ਸੀਸ ਵੇਖਿਆ, ਉਹਨਾਂ ਦੀਆਂ ਅੱਖਾਂ ਭਰ ਆਈਆਂ, ਪਰ ਉਹਨਾਂ ਦੇ ਚਿਹਰੇ ਤੇ ਗਰਵ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਮੇਰੇ ਪਿਤਾ ਜੀ ਨੇ ਆਪਣਾ ਸੀਸ ਦਿੱਤਾ, ਪਰ ਕਿਸੇ ਦਾ ਧਰਮ ਨਹੀਂ ਮਰਨ ਦਿੱਤਾ। ਉਹ ਦਿਨ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਕਹਾਏ, ਜਿਸ ਨੇ ਸਾਰੀ ਕੌਮ ਨੂੰ ਆਪਣੀ ਝੋਲੀ ਵਿੱਚ ਆਜ਼ਾਦੀ ਦੀ ਹਵਾ ਦਿੱਤੀ। ਉਹ ਸ਼ਹੀਦ ਹੋਏ, ਪਰ ਸੱਚਾਈ ਅਮਰ ਹੋ ਗਈ। ਅਗਲੇ ਗੁਰੂ ਦੀ ਚੋਣ। ਗੁਰੂ ਜੀ ਨੂੰ ਪਤਾ ਸੀ ਕਿ ਉਹਨਾਂ ਤੋਂ ਬਾਅਦ ਸਿੱਖ ਧਰਮ ਨੂੰ ਇੱਕ ਮਜ਼ਬੂਤ, ਸ਼ੂਰਵੀਰ ਨੇਤਾ ਦੀ ਲੋੜ ਹੋਵੇਗੀ। ਉਹਨਾਂ ਨੇ ਆਪਣੇ ਪੁੱਤਰ ਗੋਬਿੰਦ ਰਾਏ ਜੀ ਨੂੰ ਆਤਮਿਕ ਤੇ ਯੋਧਾ ਸਿੱਖਿਆ ਦਿੰਦੇ ਹੋਏ ਗੁੱਤਾ ਦੀ ਤਿਆਰੀ ਕਰਵਾ ਦਿੱਤੀ ਸੀ। ਉਹਨਾਂ ਨੇ ਕਿਹਾ ਸੀ, ਗੋਬਿੰਦ, ਮੇਰੀ ਜੋਤ ਤੇਰੇ ਅੰਦਰ ਪ੍ਰਕਾਸ਼ਿਤ ਹੋਵੇਗੀ। ਤੂੰ ਸਿਰਫ ਗੁਰੂ ਨਹੀਂ, ਇੱਕ ਯੁੱਗ ਦਾ ਨਿਰਮਾਤਾ ਹੋਵੇਂਗਾ। ਸੋਲਾਂ ਸੌ ਛਿਆਹਠ ਵਿੱਚ ਪਟਨਾ ਸਾਹਿਬ 'ਚ ਜਨਮੇ ਗੋਬਿੰਦ ਰਾਏ ਜੀ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਣੇ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਦੋਸਤੋ, ਇਹ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਦਾ ਦੂਜਾ ਤੇ ਅੰਤਿਮ ਭਾਗ। ਇਹ ਸਾਨੂੰ ਸਿਖਾਉਂਦੀ ਹੈ ਕਿ ਧਰਮ ਤੇ ਇਨਸਾਫ ਦੀ ਰਾਹ ਸਦਾ ਔਖੀ ਹੁੰਦੀ ਹੈ, ਪਰ ਜੋ ਇਨਸਾਨ ਸੱਚ ਨਾਲ ਖੜਦਾ ਹੈ, ਉਸ ਦਾ ਨਾਮ ਕਦੇ ਮਿਟਦਾ ਨਹੀਂ। ਜੇ ਇਹ ਵੀਡੀਓ ਤੁਹਾਨੂੰ ਪ੍ਰੇਰਨਾ ਦੇਵੇ ਤਾਂ ਲਾਈਕ ਕਰੋ, ਚੈਨਲ ਹਰਪ੍ਰੀਤ ਨੂੰ ਸਬਸਕ੍ਰਾਈਬ ਕਰੋ ਤੇ ਇਹ ਸੰਦੇਸ਼ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਤਾਂ ਜੋ ਹਰ ਦਿਲ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੀ ਰੋਸ਼ਨੀ ਜਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।